ਭਗਵਾਨ ਵਾਲਮੀਕੀ ਤੀਰਥ ਸਥਾਨ ਵਿਖੇ ਹੋਈ ਬੇ*ਅਦ/ਬੀ ਨੂੰ ਲੈ ਕੇ Ludhiana ਦੇ ਫੁਹਾਰਾ ਚੌਂਕ ਵਿਖੇ ਵੀਰ ਸ੍ਰੇਸ਼ਟ ਨਰੇਸ਼ ਧੀਂਗਾਨ ਅਤੇ ਬਲਵਿੰਦਰ ਡੁਲਗਚ ਦੀ ਅਗਵਾਈ ਦੇ ਵਿੱਚ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਸਮੁੱਚੇ ਦਲਿਤ ਸਮਾਜ ਦੇ ਲੋਕਾਂ ਨੇ ਕਿਹਾ ਕਿ ਜੋ 27 ਅਕਤੂਬਰ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਤੀਰਥ ਸਥਾਨ ਤੇ ਬੇ*ਅਦ/ਬੀ ਹੋਈ ਹੈ, ਉਸ ਤੇ ਆਪ ਸਰਕਾਰ ਨੇ ਕੋਈ ਵੀ ਐਕਸ਼ਨ ਨਹੀਂ ਲਿਆ, ਜਿਸ ਦੇ ਰੋਸ ਵਜੋਂ Ludhiana ਵਿੱਚ 8 ਨਵੰਬਰ ਨੂੰ ਇੱਕ ਵਿਸ਼ਾਲ ਸਮਾਗਮ ਕਰਵਾਇਆ ਜਾਵੇਗਾ, ਜਿਸ ਵਿੱਚ ਪੰਜਾਬ, ਹਰਿਆਣਾ, ਯੂਪੀ ਅਤੇ ਬਾਹਰੀ ਸਟੇਟਾਂ ਤੋਂ ਦਲਿਤ ਭਾਈਚਾਰੇ ਦੇ ਲੋਕ ਪਹੁੰਚੇ ਵਾਲਮੀਕੀ ਹੋਣ ਦਾ ਸਬੂਤ ਦੇਣਗੇ। ਅਤੇ ਅਸੀਂ ਮੌਜੂਦਾ ਆਪ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਜਿਹੜਾ ਅਫਸਰਾਂ ਤੇ ਲੀਡਰਾਂ ਦੀ ਮਿਲੀ ਭੁਗਤ ਨਾਲ ਇਹ ਬੇ*ਅਦ/ਬੀ ਹੋਈ ਹੈ, ਉਹਨਾਂ ਉੱਤੇ ਕਾਰਵਾਈ ਕੀਤੀ ਜਾਵੇ।
ਅੱਜ ਸਾਡੇ ਪੰਜਾਬ ਦੇ ਵੱਖੋ-ਵੱਖ ਜ਼ਿਲ੍ਹਿਆਂ ਚੋਂ ਸਾਰੀ ਸਤਿਕਾਰਯੋਗ ਧਾਰਮਿਕ, ਸਮਾਜਿਕ ਆਗੂ ਸਾਹਿਬਾਨ ਪਹੁੰਚੇ ਆ ਔਰ ਸਰਬਸਹਿਮਤੀ ਨਾਲ ਇੱਕ ਫੈਸਲਾ ਕੀਤਾ ਗਿਆ ਵਾ ਕਿ ਜੋ 4 ਤਰੀਕ ਨੂੰ ਪੁਤਲੇ ਸਾੜਨੇ ਸੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ, ਧਾਰਮਿਕ ਪ੍ਰੋਗਰਾਮਾਂ ਨੂੰ ਦੇਖਦੇ ਹੋਏ ਪ੍ਰਸ਼ਾਸਨ ਦੀ ਔਰ ਸਰਕਾਰ ਦੀ ਮੰਗ ਤੇ ਉਹ ਅਸੀਂ 4 ਤਰੀਕ ਦਾ ਪੋਸਟਪੋਨ ਕਰਤਾ ਸੀ ਔਰ ਅਗਲੀ ਜਿਹੜੀ ਮੀਟਿੰਗ ਆ, ਉਹ ਅਸੀਂ 8 ਤਰੀਕ ਨੂੰ Ludhiana ਵਿਖੇ ਸਵੇਰ 10 ਵਜੇ ਰੱਖੀ ਆ। ਤਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਮੈਂ ਕਿ ਜੋ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ 27 ਅਕਤੂਬਰ ਨੂੰ ਬੇ*ਅਦ/ਬੀ ਹੋਈ ਹੈ ਔਰ ਉਹਦੇ ਨਾਲ ਪੂਰੀ ਦੁਨੀਆ ਦੇ ਵਿੱਚ ਰਹਿਣ ਵਾਲੇ ਵਾਲਮੀਕਨ ਸਮਾਜ ਦੇ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਔਰ ਅਗਲੀ ਰੂਪਰੇਖਾ ਬਣਾਉਣ ਦੇ ਲਈ ਜੋ 8 ਨਵੰਬਰ ਨੂੰ, 8 ਨਵੰਬਰ Ludhiana ਵਿਖੇ ਸਵੇਰ 10 ਵਜੇ ਮੀਟਿੰਗ ਬੁਲਾਈ ਹੈ ਸਾਰੇ ਵੱਖੋ-ਵੱਖ ਸੰਗਠਨਾਂ ਦੀ, ਧਾਰਮਿਕ, ਸਮਾਜਿਕ, ਰਾਜਨੀਤਿਕ ਆਗੂਆਂ ਦੀ। ਤਾਂ ਮੇਰੀ ਬੇਨਤੀ ਹੈ, ਸਾਰੇ ਆਪਣੇ ਪਰਿਵਾਰਾਂ ਸਮੇਤ ਪਹੁੰਚ ਕੇ ਜੋ ਦੋਸ਼ੀ ਹੈਗੇ, ਜਿਨ੍ਹਾਂ ਨੇ ਬੇ*ਅਦ/ਬੀ ਕੀਤੀ ਹੈ ਪਾਵਨ ਵਾਲਮੀਕੀ ਤੀਰਥ ਦੀ, ਉਹਨਾਂ ਦੇ ਵਿਰੁੱਧ ਆਪਾਂ ਕਾਰਵਾਈ ਕਰਾਈਏ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਲੁਧਿਆਣਾ ਵਿੱਚ ਇੱਕ ਮੀਟਿੰਗ ਬੁਲਾਈ ਗਈ ਆ। ਇਹ ਮੀਟਿੰਗ ਇਸ ਸੰਬੰਧ ਵਿੱਚ ਬੁਲਾਈ ਆ, ਜਿਹੜਾ ਵਾਲਮੀਕੀ ਤੀਰਥ ਤੇ ਜਿਹੜੇ ਬਾਬਿਆਂ ਵੱਲੋਂ ਤੇ ਸਰਕਾਰ ਦੇ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਸਾਥ ਨਾਲ ਜਿਹੜਾ ਬੇ*ਅਦ/ਬੀ ਹੋਈ ਆ, ਉਹਦੇ ਸੰਬੰਧ ਵਿੱਚ ਅੱਜ ਲੁਧਿਆਣਾ ਮੀਟਿੰਗ ਬੁਲਾਈ ਆ ਤੇ 8 ਨਵੰਬਰ ਨੂੰ ਇੱਕ ਬਹੁਤ ਵੱਡੀ ਮੀਟਿੰਗ ਲੁਧਿਆਣਾ ਵਿੱਚ ਹੋ ਰਹੀ ਆ, ਜਿਸ ਵਿੱਚ ਹਰਿਆਣਾ, ਰਾਜਸਥਾਨ, ਪੰਜਾਬ, ਦਿੱਲੀ ਦੇ ਬੰਦੇ ਸਾਰੇ ਧਾਰਮਿਕ ਵਾਲਮੀਕੀ ਸਮਾਜ ਉੱਥੇ ਪਹੁੰਚੂਗਾ ਤੇ ਇੱਕ ਅਸੀਂ ਵੱਡਾ ਨਿਰਣਾ ਲਵਾਂਗੇ ਕਿ ਸਰਕਾਰ ਦੇ ਖਿਲਾਫ ਤੇ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਉਹਨਾਂ ਦੇ ਖਿਲਾਫ ਕੋਈ ਸਖਤ ਕਾਨੂੰਨ ਤਿਆਰ ਕੀਤਾ ਜਾਵੇ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
27 ਤਰੀਕ ਨੂੰ ਬੇ*ਅਦ/ਬੀ ਕੀਤੀ ਹੈ, ਉਸ ਦੇ ਸਬੰਧ ਦੇ ਵਿੱਚ ਅੱਜ ਲੁਧਿਆਣੇ ਦੇ ਸਾਥੀਆਂ ਵੱਲੋਂ, ਅਲੱਗ-ਅਲੱਗ ਸੰਗਠਨਾਂ ਵੱਲੋਂ ਮੀਟਿੰਗ ਰੱਖੀ ਗਈ ਹੈ। ਸੋ ਇਹ ਮੀਟਿੰਗ ਜਿਹੜੀ ਹੈ 8 ਤਰੀਕ ਨੂੰ ਲੁਧਿਆਣੇ ਵਿੱਚ ਰੱਖੀ ਗਈ ਹੈ। ਸੋ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜਿਹੜੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਨਾਮ ਲੇਵਾ ਨੇ, ਕਿ ਤੀਰਥ ਦੀ ਬੇਅਦਬੀ ਵਾਸਤੇ, ਜਿਹੜੀ ਤੀਰਥ ਦੀ ਮਰਿਆਦਾ ਭੰਗ ਹੋਈ ਹੈ, ਤੀਰਥ ਦੀ ਜਿਹੜੀ ਬੇਅਦਬੀ ਹੋਈ ਹੈ, ਉਹਨੂੰ ਬਹਾਲ ਕਰਨ ਵਾਸਤੇ ਇਸ ਮੀਟਿੰਗ ਦੇ ਵਿੱਚ ਸਾਰਿਆਂ ਦੇ ਪਹੁੰਚਣਾ ਬਹੁਤ ਅਤੀ ਜ਼ਰੂਰੀ ਹੈ। ਸੋ ਮੈਂ ਅੰਮ੍ਰਿਤਸਰ ਵੱਲੋਂ, ਜਿੰਨਾ ਸਾਡਾ ਸੰਗਠਨ ਹੈ, ਜਿੰਨੇ ਅੰਮ੍ਰਿਤਸਰ ਦੇ ਲੋਕ ਹੈ, ਉਹਨਾਂ ਵੱਲੋਂ ਵੱਖ-ਵੱਖ ਸ਼ਹਿਰਾਂ 'ਚ, ਪੂਰੇ ਪੰਜਾਬ 'ਚ ਵਸਦੇ ਵਾਲਮੀਕਣਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਇਸ ਮੀਟਿੰਗ ਦੇ ਵਿੱਚ ਪਹੁੰਚ ਕੇ ਪਰਮਾਤਮਾ ਵਾਲਮੀਕੀ ਮਹਾਰਾਜ ਦੀ ਜਿਹੜੀ ਬੇਅਦਬੀ ਹੋਈ ਉਹਦਾ ਅਤੇ ਆਪਣੇ ਵਾਲਮੀਕੀ ਮਈ ਹੋਣ ਦਾ ਸਬੂਤ ਦਿਓ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।